ਗੁਰੂ ਪਿਆਰਿਓ, ਅੱਜ ਦੁਨੀਆ ਦੇ ਹਾਲਾਤ ਇਹੋ ਜਿਹੇ ਚੱਲ ਰਹੇ ਨੇ, ਕਿਉਂਕਿ ਗਰੀਬ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ ਹੈ, ਅਮੀਰ ਦਿਨੋਂ ਦਿਨ ਅਮੀਰ ਹੁੰਦਾ ਜਾ ਰਿਹਾ ਹੈ। ਕਿਸੇ ਪਿਆਰ ਵਾਲੇ ਨੇ ਬੜੀਆਂ ਸੋਹਣੀਆਂ ਲਾਈਨਾਂ ਲਿਖੀਆਂ, ਕਹਿੰਦਾ ਕੋਈ ਸੌਂ ਰਿਹਾ ਸੜਕ ਕਿਨਾਰੇ ਤੇ, ਕੋਈ ਕਰਦਾ ਐਸ਼ ਚੁਬਾਰੇ ਤੇ। ਕੋਈ ਸੌਂ ਰਿਹਾ ਸੜਕ ਕਿਨਾਰੇ ਤੇ, ਕੋਈ ਕਰਦਾ ਐਸ਼ ਚੁਬਾਰੇ ਤੇ, ਕੋਈ ਤਰਸੇ ਬੇਹੇ ਟੁੱਕਰ ਨੂੰ, ਕੋਈ ਪੀ ਕੇ ਚੱਬੇ ਕੁੱਕੜ ਨੂੰ। ਕੋਈ ਸੁੱਕੀਆਂ ਰੋਟੀਆਂ ਨੂੰ ਤਰਸ ਰਿਹਾ ਹੈ ਤੇ ਕੋਈ ਮਾਸ ਖਾ ਖਾ ਕੇ ਗੁਜ਼ਾਰਾ ਕਰਦੇ ਪਏ ਨੇ। ਘਰਾਂ ਵਿੱਚ ਰੁਲ ਰਿਹਾ ਅਨਾਜ। ਕਿਤੇ ਭੁੱਖੇ ਨਿਆਣੇ ਸੁੱਤੇ ਨੇ, ਕਿਤੇ ਦੁੱਧ ਪੀਣ ਨੂੰ ਕੁੱਤੇ ਨੇ। ਕਿਤੇ ਨੰਗਾ ਕੰਬੇ ਰਾਹਾਂ ਤੇ, ਕਿਤੇ ਟੰਗੇ ਨੇ ਕੋਟ ਬਾਹਾਂ ਤੇ। ਇੱਥੇ ਕੀ ਕੀ ਕਾਰੇ ਹੁੰਦੇ ਨੇ, ਰਿਸ਼ਵਤ ਨਾਲ ਗੁਜ਼ਾਰੇ ਹੁੰਦੇ ਨੇ। ਕਦੇ ਬੰਦਾ ਬਣ ਕੇ ਆ ਰੱਬਾ, ਤੈਨੂੰ ਦੁੱਖ ਸੁਣਾਉਣਾ ਚਾਹੁੰਦੇ ਆਂ। ਇਸੇ ਗੱਲ ਦੀ ਖਾਤਰ ਤੈਨੂੰ ਹੇਠ ਬੁਲਾਉਣਾ ਚਾਹੁੰਦੇ ਆਂ, ਤੈਨੂੰ ਹੇਠ ਬੁਲਾ।